ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਸਕੂਲੇ ਹੋਇਆ ਹੈ ਰੱਖੜੀ ਦਾ ਕੰਪੀਟੀਸ਼ਨ ਤੇ ਇਹ ਸਕੂਲੇ ਬਣਾਈ ਆ ਪਲੇਟ, ਠੀਕ ਹੈ। ਇਹ ਉੱਪਰ ਲਿਖਿਆ ਹੈ 22। ਇਹ ਬਣਾਈ ਹੈ ਖੁਸ਼ੀ। ਲਓ ਜੀ, ਇਹ ਪਲੇਟ ਸਜਾਈ ਸੀ ਖੁਸ਼ੀ ਨੇ ਸਕੂਲੇ ਤੇ ਜਿਹੜੀ ਰੱਖੜੀ ਬਣਾਈ ਸੀ ਉਹ ਸਕੂਲੇ ਦੇ ਆਈ ਹੈ। ਇਸ ਕਰਕੇ ਇਹਨੂੰ ਅੱਜ ਮਿਲਿਆ ਸਕੂਲੋਂ ਪ੍ਰਾਈਜ਼। ਖੁਸ਼ੀ ਦਿਖਾ। ਲਓ ਜੀ, ਇਹ ਖੁਸ਼ੀ ਨੂੰ ਮਿਲੀ ਸਕੂਲੋਂ ਜਮੈਟਰੀ ਬਾਕਸ ਮਿਲਿਆ ਹੈ। ਇਹਦੇ ਵਿੱਚ ਹੈਗਾ ਪੈਨ, ਪੈਨਸਲ। ਲਓ ਜੀ, ਇਹ ਮਿਲਿਆ ਖੁਸ਼ੀ ਨੂੰ ਨਾਲ ਪੈਨਸਲ ਤੇ ਨਾਲ ਇੱਕ ਪੈਨ ਤੇ ਇਹ ਹੈਗਾ ਜਮੈਟਰੀ ਬਾਕਸ ਨਾਲ, ਠੀਕ ਹੈ। ਤੇ ਨਾਲ ਮਿਲੀ ਹੈ ਇਹਨੂੰ ਫਾਈਲ। ਲਓ ਜੀ, ਇਹ ਨਾਲ ਖੁਸ਼ੀ ਨੂੰ ਮਿਲੀ ਹੈ। ਇਹਦੇ ਵਿੱਚ ਉਹ ਆਪਣੀ ਕਾਪੀਆਂ ਪਾ ਸਕਦੀ ਹੈ, ਕੋਈ ਵੀ ਨਿੱਕੇ ਨਿੱਕੇ ਸਮਾਨ ਆਪਣਾ ਪਾ ਸਕਦੀ ਹੈ। ਬਹੁਤ ਸੋਹਣਾ ਬਣਿਆ ਬੱਚਿਆਂ ਵਾਲਾ ਤੇ ਇਹਦੇ ਉੱਪਰ ਲੋਕ ਵੀ ਲੱਗਾ ਹੈ, ਲੱਗਾ ਇਹਦੇ ਲੋਕ। ਇਹਦੇ ਵਿੱਚ ਕੁਛ ਵੀ ਸਮਾਨ ਆਪਣਾ ਬੱਚੇ ਪਾ ਸਕਦੇ ਨੇ ਤੇ ਬਹੁਤ ਸੋਹਣੀ ਬਣੀ ਹੈ। ਲਓ ਜੀ, ਤੇ ਇਹ ਬੱਚਿਆਂ ਦਾ ਹੋਇਆ ਸਕੂਲੇ ਕੰਪੀਟੀਸ਼ਨ ਰੱਖੜੀ ਦਾ ਤੇ ਰੱਖੜੀ ਉਹ ਦੇ ਆਈ ਸਕੂਲੇ, ਠੀਕ ਹੈ ਜੀ। ਲਓ ਜੀ, ਖੁਸ਼ੀ ਦਾ ਹੈ ਕੱਲ੍ਹ ਫਿਰ ਕੰਪੀਟੀਸ਼ਨ ਸਕੂਲੇ ਤੇ ਅੱਜ ਲੈ ਕੇ ਆਈ ਇਹ ਕਲਰ ਫੇਰ। ਇਹ ਛੋਟੇ ਕਲਰ ਲਿਆਂਦੇ ਆ ਤੇ ਨਾਲ ਲਿਆਂਦੇ ਨੇ ਵੱਡੇ ਕਲਰ, ਵੱਡੀਆਂ ਸ਼ੀਸ਼ੀਆਂ ਵੀ ਲਿਆਂਦੀਆਂ ਨਾਲ। ਤੇ ਲਓ ਜੀ, ਇਹ ਹੈਗੇ ਆ ਪੇਂਟ ਕਲਰ ਤੇ ਨਾਲ ਇਹਨੂੰ ਮਿਲਿਆ ਬਰੱਸ਼ ਵੀ, ਛੋਟਾ ਬਰੱਸ਼, ਕਿਉਂਕਿ ਛੋਟੇ ਛੋਟੀਆਂ ਸ਼ੀਸ਼ੀਆਂ ਬਿਲਕੁਲ ਬਣੀਆਂ ਏ ਤੇ ਨਾਲ ਆਪਾਂ ਲਿਆਂਦੀਆਂ ਵੱਡੀਆਂ ਸ਼ੀਸ਼ੀਆਂ। ਤੇ ਲਓ ਜੀ, ਆਹ ਵੀ ਲਿਆਂਦੇ ਆਪਾਂ ਕਲਰ। ਲਓ ਜੀ, ਇਹ ਵੀ ਲਿਆਂਦੇ ਆਪਾਂ ਕਲਰ। ਇਹ ਜਿੰਨੀ ਕੁ ਸਾਨੂੰ ਲੋੜ ਸੀ ਉਨੀਆਂ ਸ਼ੀਸ਼ੀਆਂ ਲਿਆਂਦੀਆਂ ਵਾ, ਕਿਉਂਕਿ ਫਿਰ ਬੱਚੇ ਖਰਾਬ ਕਰਦੇ ਰਹਿੰਦੇ ਨੇ, ਬਾਕੀ ਆਪਾਂ ਹੋਰ ਲੈ ਆਵਾਂਗੇ। ਇਹ ਸਵੇਰੇ ਖੁਸ਼ੀ ਨੂੰ ਚੜ੍ਹਦੇ ਸਕੂਲ, ਕਿਉਂਕਿ ਇਹਦਾ ਹੋਣਾ ਕੰਪੀਟੀਸ਼ਨ। ਤੇ ਇਹ ਕਲਰ ਬਹੁਤ ਵਧੀਆ ਨੇ ਬੱਚਿਆਂ ਵਾਸਤੇ ਤੇ ਇਹ ਕਲਰ ਥੋੜ੍ਹੇ ਪਾਣੀ ਮਿਲਾਵਟ ਆ ਜਾਂਦੀ ਇਹਨਾਂ ਵਿੱਚ ਤੇ ਇਹਨਾਂ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਇਹ ਜਿਹੜੇ ਕਲਰ ਨੇ, ਇਹਨਾਂ 'ਚ ਤੁਸੀਂ ਪਾਣੀ ਥੋੜ੍ਹਾ ਮਿਕਸ ਕਰ ਸਕਦੇ ਹੋ ਕਿਉਂਕਿ ਬਹੁਤ ਸੰਘਣੇ ਹੁੰਦੇ ਆ। ਤੇ ਇਹ ਨਾਲ ਆਪਾਂ ਲਿਆਂਦੇ ਨੇ ਬਰੱਸ਼ ਤਿੰਨ ਤੇ ਸਵੇਰੇ ਖੁਸ਼ੀ ਸਕੂਲ ਲੈ ਕੇ ਜਾਏਗੀ। ਤੇ ਥੋੜ੍ਹਾ ਇਹਨੇ ਨਾਲ ਹੁਣ ਥੋੜ੍ਹੇ ਕਲਰ ਯੂਜ਼ ਕੀਤੇ ਨੇ। ਲਓ ਜੀ, ਇਹ ਕਲਰ ਨਾ ਵਿੱਚ ਬਹੁਤ ਸੰਘਣੇ ਹੈਗੇ, ਇਹਦੇ ਵਿੱਚ ਤੁਸੀਂ ਪਾਣੀ ਪਾ ਸਕਦੇ ਹੋ ਤੇ ਇਹ ਜਿਹੜੇ ਛੋਟੇ ਕਲਰ ਨੇ, ਇਹਨਾਂ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਲਓ ਜੀ, ਇਹ ਬਰੱਸ਼ ਲਿਆਂਦੇ ਆ ਆਪਾਂ ਛੋਟੇ ਵੱਡੇ ਸਾਰੇ ਤਿੰਨੇ ਲਿਆਂਦੇ, ਜਿਸ ਚੀਜ਼ ਦੀ ਲੋੜ ਹੈ ਇਹ ਵਰਤ ਸਕਦੀ ਸਕੂਲੇ, ਕਿਉਂਕਿ ਬੱਚਿਆਂ ਨੂੰ ਫਿਰ ਕੋਈ ਮੁਸ਼ਕਲ ਨਹੀਂ ਆਉਂਦੀ ਹੈਗੀ ਤੇ ਇੱਕ ਦੂਜੇ ਕੋਲ ਮੰਗਣ ਦੀ ਲੋੜ ਨਹੀਂ ਹੈਗੀ। ਇਸ ਕਰਕੇ ਅਸੀਂ ਤਿੰਨੇ ਬਰੱਸ਼ ਲਿਆ ਦਿੱਤੇ ਆ ਤੇ ਇੱਕ ਡੱਬੀ 'ਚ ਆਪਾਂ ਪਾ ਦਾਂਗੇ ਸਾਰਾ ਸਮਾਨ।
ਲਓ ਜੀ, ਖੁਸ਼ੀ ਦੇ ਸਕੂਲ ਕੱਲ੍ਹ ਹੈਗਾ ਕੰਪੀਟੀਸ਼ਨ ਤੇ ਉਹਨਾਂ ਨੇ ਕਿਹਾ ਬੈਚ ਬਣਾ ਕੇ ਲਿਆਇਓ ਕਿ ਜਿਹੜੇ ਬੱਚੇ ਇੱਥੇ ਲਾ ਸਕਣ ਤੇ ਪਤਾ ਲੱਗੇ। ਤੇ ਇਹ ਬਣਾਏ ਨੇ ਬੈਚ ਆਪਾਂ, ਤਿੰਨ ਬੈਚ ਬਣਾਏ ਆ। ਤੇ ਇਹ ਖੁਸ਼ੀ ਨੇ ਆਪ ਤਿਆਰ ਕੀਤੇ ਆ ਤੇ ਬਹੁਤ ਸੋਹਣੇ ਬਣੇ ਆ। ਇਹ ਬੱਚੇ ਆਪਣੇ ਇੱਥੇ ਲਾਣਗੇ, ਪਤਾ ਲੱਗੇਗਾ ਬੱਚਿਆਂ ਦੇ ਸਕੂਲੇ ਲਾਣਗੇ। ਖੁਸ਼ੀ ਨੂੰ ਮਿਲੀ ਕੱਲ੍ਹ ਰੱਖੜੀ ਤੇ ਇਸ ਤਰ੍ਹਾਂ ਲਾਈਟ ਜਗਦੀ ਇਹਦੇ ਵਿੱਚ। ਇੱਕ ਇਹ ਖੁਸ਼ੀ ਨੂੰ ਮਿਲੀ ਹੈ। ਤੇ ਲਓ ਜੀ, ਇੱਕ ਮਿਲੀ ਸੀ ਖੁਸ਼ੀ ਨੂੰ, ਇਹ ਗਿਫਟ ਮਿਲਿਆ ਸੀ ਸਕੂਲੋਂ। ਤੇ ਇਹ ਬਣੀ ਆ ਟੋਕਰੀ ਆਪਣੀ ਬਹੁਤ ਸੋਹਣੀ, ਤੇ ਇਹਦੇ ਵਿੱਚ ਪੈਕਟ ਵੀ ਹੈਗੇ ਸੀ ਨਾਲ ਤੇ ਫਰੂਟੀਆਂ ਸੀ ਵਿੱਚ, ਉਹ ਬੱਚਿਆਂ ਨੇ ਖਾ ਲਏ ਪੈਕਟ ਵੀ ਤੇ ਫਰੂਟੀਆਂ ਵੀ ਪੀ ਲਈਆਂ। ਤੇ ਇਹ ਨਾਲ ਹੈਗੇ ਵਿੱਚ ਰੈਫਰ, ਕਾਫੀ ਰੈਫਰ ਸੀ, ਉਹ ਵੀ ਵਿੱਚ ਬੱਚੇ ਕੁਛ ਖਾ ਲਏ ਆ। ਤੇ ਇਹ ਵੀ ਸਕੂਲੋਂ ਖੁਸ਼ੀ ਨੂੰ ਮਿਲੀ ਸੀ, ਠੀਕ ਹੈ। ਤੇ ਟੋਕਰੀ ਕਾਫੀ ਵੱਡੀ ਬਣੀ ਸੀ, ਪਰ ਬੱਚਿਆਂ ਨੇ ਵਿੱਚ ਸਮਾਨ ਖਾ ਲਿਆ।
ਇੱਧਰ ਨਾ ਕਰੋ ਹੁਣ।
ਲਓ ਜੀ, ਸਮਾਨ ਸਾਰਾ ਆਪਾਂ ਇੱਕੋ ਥਾਂ ਇਕੱਠਾ ਕਰਕੇ ਰੱਖ ਦਾਂਗੇ ਟੋਕਰੀ 'ਚ। ਲਓ ਜੀ, ਇਹ ਪੂਰੇ ਹਜੇ ਤਿਆਰ ਨਹੀਂ ਹੋਏ ਤੇ ਇਹਦੇ ਇੱਥੇ ਮਗਰ ਲਾਵਾਂਗੇ ਆਪਾਂ ਸੇਫਟੀ ਪਿੰਨਾਂ, ਜੋ ਕਿ ਇੱਥੇ ਬੱਚੇ ਲਾ ਲੈਣਗੇ, ਠੀਕ ਹੈ। ਬਸ ਪਿੰਨਾਂ ਲੱਗਣੀਆਂ, ਹੋਰ ਕੁਛ ਨਹੀਂ ਲਗਾਣਾ ਇਹਦੇ। ਇਹ ਖੁਸ਼ੀ ਦਾ ਹੋਇਆ ਕੱਲ੍ਹ ਕੰਪੀਟੀਸ਼ਨ ਤੇ ਬੱਚੇ ਲਾਣਗੇ ਜਿਨ੍ਹਾਂ ਜਿਨ੍ਹਾਂ ਨੇ ਮਤਲਬ ਹਿੱਸਾ ਲਿਆ ਕੰਪੀਟੀਸ਼ਨ 'ਚ। ਲਓ ਜੀ, ਬੱਚਿਆਂ ਦਾ ਕੱਲ੍ਹ 2-3 ਘੰਟੇ ਦਾ ਹੈਗਾ ਕੰਪੀਟੀਸ਼ਨ ਤੇ ਉੱਥੇ ਸਵਾਲ ਜਵਾਬ ਜ਼ਿਆਦਾ ਹੋਣਗੇ ਬੱਚਿਆਂ ਦੇ, ਜੋ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਉਹਨਾਂ ਵਿੱਚੋਂ ਇਹਨਾਂ ਨੂੰ ਸਵਾਲ ਜਵਾਬ ਪੁੱਛੇ ਜਾਣਗੇ ਤੇ ਜਿਹੜਾ ਬੱਚਾ ਜ਼ਿਆਦਾ ਸਵਾਲਾਂ ਦੇ ਜਵਾਬ ਦੇਗਾ, ਉਹਨਾਂ ਨੂੰ ਪ੍ਰਾਈਜ਼ ਦੇਣਗੇ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।